ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਦੀ ਸਾਰਿਆਂ ਨੂੰ ਗੁਰਫਤਿਹ ਹੈ। ਜਿਹੜੇ ਵੀਰ ਦਾਸ ਦੇ ਨਾਲ ਜੁੜੇ ਨੇ, ਬੜਾ ਪ੍ਰੇਮ ਸਾਰੇ ਸੰਗਤ ਜਿਹੜੀ ਕਰਦੀ ਹੈ Nirbhau Khalsa tv page ਦੇ ਨਾਲ, Nirbhau Khalsa tv YouTube ਦੇ ਨਾਲ ਜੁੜੇ ਹੋਏ ਨੇ। ਇੱਕ ਘਟਨਾ ਜਿਹੜੀ ਗੁਰੂ ਪਿਆਰਿਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕਈ ਦਿਨਾਂ ਤੋਂ ਇੱਕ ਵੀਡੀਓ ਜਿਹੜੀ ਹੈ ਕੱਲ੍ਹ ਪਰਸੋਂ ਤੋਂ ਵਾਇਰਲ ਹੋ ਰਹੀ ਹੈ ਕਿ ਇੱਕ ਗੁਰਸਿੱਖ ਸਰਦਾਰ ਜਿਹਦੇ ਤੋਂ ਇੱਕ ਬੀਬੀ ਪੈਰਾਂ ਦੇ ਵਿੱਚ ਸਿਰ ਧਰ ਕੇ, ਦਸਤਾਰ ਲਾਹ ਕੇ ਉਹ ਤੋਂ ਮਾਫੀ ਜਿਹੜੀ ਹੈ ਮੰਗਵਾਈ ਜਾ ਰਹੀ ਹੈ। ਉਹਦਾ ਜਿਹੜਾ ਪ੍ਰੋਪਰ ਕਾਰਨ ਜਿਹੜਾ ਸੀ ਉਹ ਨਹੀਂ ਸੀ ਪਤਾ ਲੱਗ ਰਿਹਾ, ਕਿਉਂਕਿ ਮਾਫੀ ਕਾਹਤੋਂ ਮੰਗਵਾਈ ਜਾ ਰਹੀ ਹੈ। ਤੇ ਹੁਣੇ ਹੁਣ ਮੈਂ ਇੱਕ ਵੀਡੀਓ ਦੇਖੀ ਹੈ ਕਿ ਬਾਬੇ ਦੀ ਜਿਹੜਾ ਸਰਦਾਰ ਗੁਰਸਿੱਖ ਬੰਦਾ ਹੈ, ਉਹਦੀ ਗਲਤੀ ਕੀ ਹੈ। ਤੇ ਕਮੈਂਟ ਵੀ ਪੜ੍ਹ ਰਹੇ ਸੀ, ਕਮੈਂਟਾਂ 'ਚ ਲਿਖਿਆ ਸੀ ਕਿ ਚਲੋ ਠੀਕ ਹੈ ਕਿ ਗਲਤੀ ਭਾਵੇਂ ਕੋਈ ਵੀ ਹੋਵੇ, ਦਸਤਾਰ ਲਾਹ ਕੇ ਤੇ ਇੱਕ ਔਰਤ, ਇੱਕ ਬੀਬੀ ਦੇ ਪੈਰਾਂ ਦੇ ਵਿੱਚ ਸਿਰ ਝੁਕਾ ਕੇ ਮਾਫੀ ਮੰਗਾਉਣੀ, ਗਾਲੀ ਗਲੋਚ ਕਰਨਾ, ਇਹ ਕਿੱਥੋਂ ਤੱਕ ਚੰਗਾ ਹੈ? ਕਿਉਂਕਿ ਗੁਰਮਤਿ ਜਿਹੜੀ ਹੈ, ਕਹਿੰਦੇ ਜਿਹੜਾ ਸੀਸ ਹੈ ਆਪਣਾ, ਇਹ ਗੁਰੂ ਦੀ ਅਮਾਨਤ ਹੈ। ਕਹਿੰਦੇ ਸੀਸ ਹੈ ਸਤਿਗੁਰੂ ਦੀ ਅਮਾਨਤ, ਥਾਂ ਥਾਂ ਤੇ ਝੁਕਾਇਆ ਨਹੀਂ ਜਾਣਾ। ਜਿਵੇਂ ਆਪਾਂ ਪਖੰਡੀਆਂ, ਦਮੀਆਂ, ਕਬਰਾਂ ਤੇ ਜਾਂ ਕਿਤੇ ਹੋਰ ਜਾ ਕੇ ਸੀਸ ਝੁਕਾਉਂਦੇ ਹਾਂ, ਹਨੀ। ਤੇ ਮਨਮਤ ਹੈ ਗੁਰਮਤਿ ਵੀ, ਗੁਰਬਾਣੀ ਜਿਹੜੇ ਗੁਰਮਤਿ ਨਾਲ ਜੁੜੇ ਨੇ, ਪਤਾ ਆਪਾਂ ਨੂੰ ਸਾਰਿਆਂ ਨੂੰ ਕਿ ਗੁਰਸਿੱਖ ਜਿਹੜਾ ਉਹ ਥਾਂ ਥਾਂ ਤੇ ਮੱਥੇ ਨਹੀਂ ਟੇਕਦਾ। ਭਾਵੇਂ ਸਤਿਕਾਰਯੋਗ ਸਾਰੇ ਹੀ ਨੇ, ਪੀਰ ਫਕੀਰ ਮਹਾਂਪੁਰਖ ਸੰਤ ਸਾਰੇ ਸਤਿਕਾਰਯੋਗ ਨੇ ਆਪਣੀ ਜਗ੍ਹਾ ਤੇ, ਪਰ ਗੁਰਸਿੱਖ ਦਾ ਜਿਹੜਾ ਸੀਸ ਹੈ ਉਹ ਕੇਵਲ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਹੈ। ਤੇ ਉਹਦਾ ਕਾਰਨ ਜਿਹੜਾ ਸੀ ਉਹ ਵਿੱਚ ਗਾਲੀ ਗਲੋਚ ਰੌਲਾ ਇੰਨਾ ਪਾਇਆ ਉਸ ਵੀਡੀਓ ਦੇ ਵਿੱਚ, ਤੇ ਪਤਾ ਨਹੀਂ ਸੀ ਲੱਗ ਰਿਹਾ ਕਿ ਗਲਤੀ ਕੀ ਹੈ, ਗੱਲ ਕੀ ਹੈ, ਕਾਰਨ ਕੀ ਹੈ। ਤੇ ਉਹ ਗੱਲ ਹੁਣ ਪੂਰੀ ਲੱਗੀ। ਉਹ ਜਿਹੜਾ ਇੱਕ ਬਾਬਾ ਹੈ, ਪਤਾ ਨਹੀਂ ਜਿਹੜਾ Sonu sitto ਦਾ ਤੁਸੀਂ ਨਾਮ ਸਾਰੇ ਹੀ ਸੁਣਦੇ ਹੋ, ਉਹ ਮੁੰਡਾ ਜਿਹੜਾ ਫੇਮਸ ਬੜਾ ਹੋਇਆ ਹੈ ਯੂਟਿਊਬ ਫੇਸਬੁੱਕ 'ਤੇ ਸਾਰੇ ਪਾਸੇ, ਤੇ ਪਤਾ ਨਹੀਂ ਉਸੇ ਦਾ ਹੀ ਪਿੰਡ ਆ seeto ਲਿਖਿਆ ਹੋਇਆ ਵੀ Sonu sitto ਵਾਲਾ, seeto ਵਾਲੇ ਦਾ ਉਹ ਬਾਬਾ ਹੈ ਜਿਹਦਾ ਨਾਮ ਹੈ ਕੁਲਵੰਤ ਸਿੰਘ, ਜਿਹੜਾ ਪੁੱਛਿਆ ਦਿੰਦਾ ਸੀ, ਸਿਆਣਪ ਕਰਦਾ ਸੀ। ਤੇ ਉਹ ਸਿਆਣਪ ਕਰਨ ਵਾਲਾ ਬਾਬਾ ਜਿਹੜਾ ਹੈ, ਕਹਿੰਦੇ ਉਹਦੇ ਕੋਲ ਇੱਕ ਲੜਕੀ ਆਈ ਤੇ ਉਹ ਲੜਕੀ ਨੇ ਕਿਹਾ ਕਿ ਬਾਬਾ ਜੀ, ਮੇਰੇ ਘਰ ਪੁੱਤਰ ਦੀ ਦਾਤ ਨਹੀਂ, ਪੁੱਤਰ ਨਹੀਂ ਹੁੰਦਾ। ਤੇ ਉਹ ਕਹਿੰਦਾ ਵੀ ਤੈਨੂੰ ਪੰਜ ਵਾਰੀ ਇਸ਼ਨਾਨ ਕਰਾਇਆ ਜਾਏਗਾ ਤੇ ਫਿਰ ਤੇਰੇ ਘਰ ਪੁੱਤਰ ਹੋ ਜਾਏਗਾ। ਤੇ ਉਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਆਈ ਹੈ ਤੇ ਤੁਹਾਨੂੰ ਪਹਿਲਾਂ ਵੀਡੀਓ ਮੈਂ ਸੁਣਾਉਣਾ, ਫਿਰ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਕਿੱਡੀ ਗਲਤੀ ਜਿਹੜੀ ਹੈ, ਜਦੋਂ ਆਪਾਂ ਬਾਣਾ ਪਾ ਲਿਆ ਗੁਰੂ ਪਿਆਰਿਓ, ਸਿੰਘ ਸੱਜ ਕੇ, ਤੇ ਬਾਣੇ ਦੀ ਆੜ ਦੇ ਵਿੱਚ ਜਦੋਂ ਆਪਾਂ ਗਲਤ ਕੰਮ ਕਰਦੇ ਹਾਂ ਧੀਆਂ ਭੈਣਾਂ ਦੇ ਨਾਲ, ਤੇ ਬੜੀ ਮਾੜੀ ਗੱਲ ਹੁੰਦੀ ਹੈ। ਤੁਸੀਂ ਪਹਿਲਾਂ ਵੀਡੀਓ ਦੇਖਿਓ, ਫਿਰ ਮੈਨੂੰ ਆਪਾਂ ਕਰਦੇ ਹਾਂ ਕਿ ਉਹਦੀ ਕਿੱਡੀ ਵੱਡੀ ਗਲਤੀ ਹੈ ਕਿ ਬਾਣਾ ਪਾ ਕੇ। ਦੇਖੋ, ਆਪ ਜੀ ਦੇਖਿਓ ਵੀਡੀਓ।
ਹਾਂਜੀ, ਕੀ ਨਾਮ ਤੁਹਾਡਾ?
ਪ੍ਰਭਦੀਪ ਕੌਰ।
ਕੀ ਗੱਲਬਾਤ ਹੋਈ?
ਹਾਏ, ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ seeto.
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ, ਮਤਲਬ ਕਿੱਦਾਂ ਗਿਆ ਤੁਸੀਂ ਨਾਲ?
ਸਹੀ ਪੁੱਤਰ ਦੀ ਦਾਤ ਕਰਕੇ ਗਿਆ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਤਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ। ਮੈਨੂੰ ਉੱਥੇ ਕਰਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਜਣੇ ਸੀ ਤੁਹਾਡੇ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ ਮੋਟਰਸਾਈਕਲ ਤੇ ਸੀ ਦੋ ਮੁੰਡੇ। ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ
ਸੋ ਇਹ ਇੱਕ ਚੈਨਲ ਦੀ ਵੀਡੀਓ ਹੈ, ਨਿਰਪੱਖ ਪੋਸਟ ਇਹ ਚੈਨਲ ਦਾ ਨਾਮ ਹੈ।
ਮੈਂ ਆਪਣੀ ਹੋਸ਼
ਤੇ ਹੁਣ ਇਹਦੇ ਵਿੱਚ ਗਲਤੀ ਇਸ ਭੈਣ ਦੀ ਵੀ ਹੈ, ਕਿਉਂਕਿ ਜਦੋਂ ਆਪਾਂ ਪਖੰਡੀਆਂ ਦਮੀਆਂ ਦੇ ਕੋਲ ਜਾਂਦੇ ਹਾਂ, ਪਿੰਡਾਂ ਦੇ ਵਿੱਚ ਬੜੀਆਂ ਦੁਕਾਨਦਾਰੀਆਂ ਜਿਹੜੇ ਨੇ ਖੋਲ੍ਹ ਕੇ ਬੈਠੇ ਨੇ, ਤੇ ਉੱਥੇ ਆਪਾਂ ਜਾਂਦੇ ਹਾਂ, ਇਹਨਾਂ ਦੀ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ, ਕਿਉਂਕਿ ਇਹਨਾਂ ਦਾ ਕੋਈ ਉਸਤਾਦ ਨਹੀਂ ਹੁੰਦਾ, ਕੋਈ ਗੁਰੂ ਨਹੀਂ ਹੁੰਦਾ, ਕਿਸੇ ਮਹਾਂਪੁਰਖ ਕੋਲ, ਕਿਸੇ ਕੋਲ ਕੋਈ ਵਿੱਦਿਆ ਨਹੀਂ ਲਈ ਹੁੰਦੀ, ਤੇ ਪਖੰਡ ਦੇ ਰਾਹ 'ਤੇ ਜਦੋਂ ਤੁਰ ਪੈਂਦੇ ਨੇ, ਤੇ ਇਹਨੇ ਵੀ ਇਹੋ ਜਿਹਾ ਕੰਮ ਕੀਤਾ। ਹੁਣ ਦੇਖੋ, ਇਹ ਕਾਮ ਵਾਸਨਾ ਜਿਹੜੀ ਬੜੀ ਮਾੜੀ ਹੈ, ਇਹ ਤੋਂ ਕੋਈ ਬਚਿਆ ਨਹੀਂ। ਪਰ ਜਦੋਂ ਅਸੀਂ ਬਾਣਾ ਪਾ ਲੈਂਦੇ ਨਾ, ਆਪਣੀ ਬਾਣੇ ਦੀ ਇੱਜ਼ਤ ਜਿਹੜੀ ਹੈ ਜ਼ਰੂਰ ਰੱਖਣੀ ਚਾਹੀਦੀ ਹੈ। ਤੇ ਮਹਾਰਾਜ ਨੇ ਵੀ ਕਿਹਾ, ਕਲਗੀਧਰ ਪਾਤਸ਼ਾਹ ਨੇ, ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਅਸੀਂ ਜਦੋਂ ਸਾਨੂੰ ਮਹਾਰਾਜ ਨੇ ਪ੍ਰਚਾਰਕ ਬਣਾਇਆ, ਅਸੀਂ ਬਾਣੀ ਬਾਣੇ ਦੇ ਨਾਲ ਜੁੜੇ ਹੋਏ ਹਾਂ। ਫਿਰ ਧੀਆਂ ਭੈਣਾਂ, ਮਹਾਰਾਜ ਕਹਿੰਦੇ, ਵੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਜਾਣੈ।
ਤੇ ਇਹ ਵੀਡੀਓ ਮੈਂ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਮੇਰਾ ਮਨ ਕਰਦਾ ਸੀ ਇਸ ਤੇ ਬੋਲੀਏ, ਪਰ ਮੈਨੂੰ ਹੁਣ ਇਹਦੀ ਪੂਰੀ ਸੱਚਾਈ ਨਹੀਂ ਸੀ ਪਤਾ, ਕਿਉਂਕਿ ਗੱਲ ਆ ਜਾਂਦੀ ਹੈ ਆਪਣੀ ਸ਼ਰਧਾ ਤੇ ਆਸਥਾ ਤੇ। ਕਹਿੰਦੇ ਜੀ ਦਸਤਾਰ ਦੀ ਪੱਗ ਲਾਹ ਕੇ, ਭਾਵੇਂ ਠੀਕ ਹੈ ਕਿ ਗਲਤੀ ਜੋ ਮਰਜ਼ੀ ਹੈ, ਦਸਤਾਰ ਲਾਹ ਕੇ ਸਿਰ ਝੁਕਾਉਣਾ ਇੱਕ ਔਰਤ ਅੱਗੇ, ਹੈ ਨੀ, ਪਤਾ ਨਹੀਂ ਉਹ ਲੜਕੀ ਦੀ ਮਾਂ ਹੈ, ਪਤਾ ਨਹੀਂ ਕੌਣ ਹੈ, ਤੇ ਉਹ ਨਾਲੇ ਉਹਨੂੰ ਗਾਲੀ ਗਲੋਚ ਕੀਤਾ ਜਾ ਰਿਹਾ। ਹੁਣ ਗਲਤੀ ਕੀਤੀ ਸੀ ਤਾਂ ਹੀ ਤਾਂ ਬੋਲਦਾ ਨਹੀਂ ਸੀ, ਅੱਗੋਂ ਚੁੱਪ ਸੀ। ਤੇ ਬੇਨਤੀ ਹੈ ਕਿ ਭੈਣਾਂ ਨੂੰ ਵੀ ਖਾਸ ਕਰਕੇ ਵੀ ਐਵੇਂ ਥਾਂ ਥਾਂ ਤੇ ਨਾ ਚਲੇ ਜਾਇਆ ਕਰੋ, ਕੋਈ ਜਦੋਂ ਪ੍ਰੋਪਰ ਨਾ ਤੁਹਾਨੂੰ ਪਤਾ ਹੋਵੇ। ਵੈਸੇ ਤਾਂ ਗੁਰੂ ਨਾਨਕ ਦੇ ਘਰ ਤੇ ਆਸਥਾ ਰੱਖੀ ਆਪਾਂ, ਉਹਦੇ ਤੋਂ, ਉਸ ਦਰ ਤੋਂ ਉੱਪਰ ਕੋਈ ਨਹੀਂ, ਤੇ ਉਸ ਦਰ ਦੇ ਨਾਲ ਜੁੜ ਜਾਓ ਤੇ ਉੱਥੇ ਸਾਰੀਆਂ ਬਖਸ਼ਿਸ਼ਾਂ ਨੇ। ਇੱਥੇ ਮੰਗੋ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸੋ ਇਸ ਕਰਕੇ ਇਹ ਪਖੰਡੀਆਂ ਦੇ ਨਾਲ ਫਿਰ ਇਹੋ ਜਿਹਾ ਹੀ ਹਾਲ ਹੁੰਦਾ ਹੈ। ਫਿਰ ਚਾਹੇ ਪੱਗਾਂ ਉਤਰਨ, ਚਾਹੇ ਫਿਰ ਆਪ ਫਿਰ ਛਿੱਤਰ। ਕਿਤੇ ਤੇ ਇਹਨਾਂ ਅੱਗੇ ਲੋਕ ਸਿਰ ਝੁਕਾਉਂਦੇ ਸੀ, ਅੱਜ ਇਹਨੂੰ ਖੁਦ ਸਿਰ ਝੁਕਾਉਣਾ ਪੈ ਗਿਆ, ਕਿਉਂਕਿ ਗਲਤੀ ਐਡੀ ਵੱਡੀ ਕਰ ਲਈ, ਧੀ ਦੇ ਨਾਲ, ਭੈਣ ਦੇ ਨਾਲ ਮਾੜਾ ਕਰਮ ਕੀਤਾ, ਮੋਟਰ ਤੇ ਲਿਜਾ ਕੇ ਬਹਾਨੇ ਸਿਰ ਇਸ਼ਨਾਨ ਦੇ। ਸੋ ਇਹੋ ਜਿਹੇ ਲੋਕਾਂ ਦਾ ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਭਾਈ ਇਹੋ ਜਿਹੇ ਪਖੰਡੀਆਂ ਦਮੀਆਂ ਦੇ ਮਗਰ ਨਾ ਜਾਓ। ਜੇ ਕਿਰਪਾ ਹੋਣੀ ਤਾਂ ਤੁਹਾਡੀ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਹੀ ਹੋ ਜਾਣੀ ਹੈ। ਮਹਾਰਾਜ ਤੇ ਭਰੋਸਾ ਰੱਖੋ, ਬਾਬਾ ਬੁੱਢਾ ਜੀ ਦੇ ਦਰ ਤੇ ਜਾਓ। ਬੜੇ ਦਰ ਨੇ ਗੁਰੂ ਨਾਨਕ ਦੇ ਘਰ ਤੇ, ਜਿੱਥੇ ਮਰਜ਼ੀ ਬੜੇ ਵੱਡੇ ਮਹਾਂਪੁਰਸ਼ ਚੰਗੇ ਪਏ ਨੇ ਕਮਾਈ ਵਾਲੇ, ਪਰ ਇਹੋ ਜਿਹਿਆਂ ਨੂੰ ਵੀ ਉਹ ਬਦਨਾਮ ਕਰ ਦਿੰਦੇ ਨੇ। ਸੋ ਮੇਰੇ ਨਾਲ ਵੀਰ ਜਗਤਾਰ ਸਿੰਘ ਜੀ ਜੁੜੇ ਹੋਏ ਨੇ, ਸਾਡੇ ਨਾਲ ਭਾਈ ਸੰਦੀਪ ਸਿੰਘ ਗੁਰੀ ਉਹ ਜੁੜੇ ਹੋਏ ਨੇ, ਤੇ ਸਰਦਾਰ ਹਰਵਿੰਦਰ ਸਿੰਘ ਜੀ ਉਹ ਵੀ ਵਿਚਾਰ ਸੁਣ ਰਹੇ ਨੇ। ਬੜੇ ਪਿਆਰ ਵਾਲੇ ਵੀ ਗੁਰਸਿੱਖ ਨੇ ਸਾਡੇ ਨਾਲ ਚੰਗੇ, ਬੜੇ ਲੰਬੇ ਸਮੇਂ ਤੋਂ ਇਹ ਜਾਣਦੇ ਨੇ ਆਪਾਂ ਨੂੰ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਬਾਣਾ ਪਾ ਕੇ ਜਦੋਂ ਇਹੋ ਜਿਹੇ ਕਰਮ ਕਰਦੇ ਆ, ਮੈਂ ਸੋਚ ਰਿਹਾ ਸੀ ਵੀ ਇਹ ਗਲਤ ਹੈ ਵੀ ਇਸ ਪੱਗ ਲਾਹ ਕੇ ਤੇ ਉਹਨੂੰ ਨਾਲੇ ਸੀਸ ਝੁਕਾ ਰਹੇ, ਨਾਲੇ ਗਾਲੀ ਗਲੋਚ ਕਰ ਰਹੇ ਨੇ, ਪਰ ਇਹ ਨਹੀਂ ਪਤਾ ਕਿ ਐਡੀ ਵੱਡੀ ਗਲਤੀ ਇਸ ਇਨਸਾਨ ਨੇ ਕੀਤੀ ਹੋਈ ਹੈ। ਤੇ ਜ਼ਰੂਰ ਆਪਣੀ ਰਾਏ ਵੀ ਦਿਆ ਕਰੋ ਭਾਈ ਵੀ ਇਹ ਐਡੀ ਵੱਡੀ ਗਲਤੀ ਕਰਨ ਵਾਲਾ, ਇਹਨੂੰ ਤੇ ਫਿਰ ਇਹ ਸਜ਼ਾ ਜਿਹੜੀ ਹੈ ਇਹਦੀ, ਇਹ ਕੁਝ ਵੀ ਨਹੀਂ, ਹੋਰ ਸਜ਼ਾ ਬਣਦੀ ਇਹਦੀ। ਕਿਉਂਕਿ ਇੱਕ ਤਾਂ ਪਖੰਡ ਦੀਆਂ ਦੁਕਾਨਾਂ ਚਲਾਈਆਂ ਆਪਣਾ, ਚਲੋ ਠੀਕ ਹੈ ਦਾਲ ਫੁਲਕਾ ਚਲਾਇਆ, ਪਰ ਗਲਤ ਕੰਮ ਨਾ ਕਰੋ। ਤੇ ਬੜਾ ਪਖੰਡਵਾਦ ਜਿਹੜਾ ਚੱਲ ਰਿਹਾ, ਇਸ ਕਰਕੇ ਇਸ ਚੀਜ਼ ਤੋਂ ਬਚੀਏ ਤੇ ਗੁਰੂ ਦੇ ਲੜ ਲੱਗੀਏ ਤੇ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਇਹੀ ਚੰਗੀ ਗੱਲ ਹੈ, ਇਸ ਤੋਂ ਉੱਪਰ ਕੁਛ ਨਹੀਂ। ਸੋ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।